ਸੋਚਿਆ ਭਾਜੀ ਇਹੋ ਹੀ ਆ ਕਿ ਜਿੱਥੇ ਅਸੀਂ ਇੰਨੇ ਮਹਿੰਗੇ ਬੂਟ ਪਾਉਂਦੇ ਆ ਤੇ ਸਾਡੇ ਮਨ 'ਚ ਇਹ ਆ ਕਿ ਯਾਰ ਇੰਨੇ ਮਹਿੰਗੇ ਪਾ ਕੇ ਵੀ ਤੇ ਕੰਮ ਤੇ ਫੇਰ ਬੂਟਾਂ ਦਾ ਉਹੀ ਆ, ਤੇ ਇਹਦੇ ਨਾਲੋਂ ਚੰਗਾ ਕਿ ਜਿਹੜੇ ਅਸੀਂ ਥੋੜੇ ਸਸਤੇ ਲੈ ਲਈਏ ਤੇ ਲੈ ਕੇ ਤੇ ਜਿਹੜੇ ਬੂਟ ਆ ਅਸੀਂ ਉਹ ਥੋੜੇ ਪੈਸੇ ਉਧਰ ਲਾ ਦਈਏ, ਉਹਨਾਂ ਦੇ ਬੂਟ ਲਿਆ ਕੇ ਉਹਨਾਂ ਨੂੰ ਦੇ ਦਈਏ। ਇਹ ਸਰ ਵੈਸੇ ਜਿਹੜੇ ਬੰਦੇ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ ਜਾਂ ਕੋਈ ਵੀ ਮਤਲਬ ਕਿਸੇ ਨੂੰ ਲੋੜ ਆ ਜਾਂ ਲੋੜਵੰਦ ਬੰਦੇ ਨੂੰ ਆ, ਉਹਨਾਂ ਦਾ ਮਤਲਬ ਭਲਾ ਕਰੀਦਾ।
ਮੁਖੋਟੇ ਭਾਈ ਇਸ ਲਈ ਲਾਏ ਆ, ਕੋਈ ਸਾਡੀ ਪਛਾਣ ਨਾ ਕਰ ਸਕੇ।
ਥੋੜਾ
ਆਪਾਂ ਬਾਜ਼ਾਰ 'ਚ ਸ਼ੋਅ ਆਫ ਨਹੀਂ ਕਰਨਾ ਚਾਹੁੰਦੇ ਕਿ ਆਪਾਂ ਸੇਵਾ ਕਰ ਰਹੇ ਹਾਂ। ਸ਼ੂਜ਼ ਦਿੱਤੇ ਜਾਂਦੇ, ਜਰਾਬਾਂ ਦਿੱਤੀਆਂ ਜਾਂਦੀਆਂ ਗਰਮ, ਬੱਚਿਆਂ ਨੂੰ ਦਿੱਤੇ ਜਾਂਦੇ ਸ਼ੂਜ਼।
ਸ਼ਹਿਰ ਦੇ ਹਰ ਇਲਾਕੇ ਵਿੱਚ ਜਾਂਦੇ?
ਹਾਂਜੀ ਭਾਈ, ਪੂਰੇ ਆਪ ਲੱਭੀਦਾ ਜੀ, ਜਿੱਥੇ ਸਾਨੂੰ ਪਤਾ ਹੁੰਦਾ ਕਿ ਇੱਥੇ ਬੰਦੇ ਨੂੰ ਲੋੜ ਆ, ਫਿਰ ਉੱਥੇ ਆਪ ਜਾਈਦਾ ਤੇ ਜਿਵੇਂ ਆਪਾਂ ਵੇਖ ਲੈਂਦੇ ਹਾਂ ਕਿੱਥੇ ਜ਼ਿਆਦਾ ਲੋੜ ਆ, ਕਿੱਥੇ ਭੀੜ ਆ, ਫਿਰ ਉਸ ਹਿਸਾਬ ਨਾਲ ਕਰਦੇ।
ਫਿਰ ਕਿਹਨਾਂ ਨੂੰ ਤੁਸੀਂ ਸ਼ੂਜ਼ ਦਿੰਦੇ ਹੋ, ਜਰਾਬਾਂ ਦਿੰਦੇ ਹੋ ਲੋੜਵੰਦ ਨੂੰ, ਫਿਰ ਕਿੰਨੀਆਂ ਕੁ ਅਸੀਸਾਂ ਦਿੰਦੇ ਨੇ ਤੁਹਾਨੂੰ?
ਹਾਂਜੀ, ਬਹੁਤ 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 ਭਾਈ, ਪਰਮਾਤਮਾ ਦਾ ਕਹਿੰਦੇ ਕਿ ਤੁਹਾਨੂੰ ਮਿਹਰ ਕਰੇ, ਬੜੇ ਅਸੀਸਾਂ ਦਿੰਦੇ।
ਸਰ, ਕਿੰਨੇ ਲੋਕ ਹੈ ਤੁਹਾਡੇ ਗਰੁੱਪ ਦੇ ਵਿੱਚ ਜਿਹੜੇ ਇਸ ਤਰ੍ਹਾਂ?
ਆਪਾਂ ਆਹ 6-7 ਜਣੇ ਆ ਜੀ ਟੀਮ ਸਾਡੀ। ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ। ਫਿਰ ਏਦਾਂ ਜਿੱਦਾਂ ਰਾਜਨ ਭਾਈ ਆ, ਉਹ ਸਾਨੂੰ ਕਦੀ ਕੋਈ ਬੰਦਾ ਲੈ ਆਉਂਦਾ, ਕਦੀ ਕੋਈ ਬੰਦਾ, ਸਾਰੇ ਨਾਂ ਤੇ ਸੇਵਾ ਲਾਈ ਉਹਨਾਂ ਨੇ। ਡਿਊਟੀ ਲੱਗੀ ਸਾਡੀ ਪਰਮਾਤਮਾ ਵੱਲੋਂ, ਭਾਈ ਵੱਲੋਂ, ਤੇ ਉਸ ਤਰ੍ਹਾਂ ਕਰ ਰਹੇ ਹਾਂ ਆਪਾਂ।
ਠੀਕ। ਕਿਹੜੀ ਸੁਸਾਇਟੀ ਹੈ?
ਇਹ ਲਵ ਕੁਸ਼ ਸਾਡੇ।
ਕੀ ਕੰਮ ਕਰਦੀ ਹੈ?
ਇਹ ਸਰ ਵੈਸੇ ਜਿਹੜੇ ਬੰਦੇ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ ਜਾਂ ਕੋਈ ਵੀ ਮਤਲਬ ਕਿਸੇ ਨੂੰ ਲੋੜ ਆ ਜਾਂ ਲੋੜਵੰਦ ਬੰਦੇ ਨੂੰ ਆ, ਉਹਨਾਂ ਦਾ ਮਤਲਬ ਭਲਾ ਕਰੀਦਾ।
ਇਸ
ਵੀ ਕਰਨਾ ਅਸੀਂ ਜਿਹੜੇ ਗਰੀਬ ਮਤਲਬ ਆਹ ਸਾਨੂੰ ਪ੍ਰਮਾਤਮਾ ਨੇ ਸੇਵਾ ਬਖਸ਼ੀ ਆ ਤੇ ਅਸੀਂ ਸੇਵਾ ਕਰਦੇ ਆ ਕਿ ਬੂਟ ਜਰਾਬਾਂ ਸਾਡੇ ਮਨ 'ਚ ਆਇਆ ਕਿ ਨਹੀਂ ਯਾਰ ਠੰਡ ਬਹੁਤ ਆ, ਠੰਡ ਪੈਣ ਡਈ ਆ, ਤੇ ਜਿਹੜਾ ਗਰੀਬ ਬੰਦਿਆਂ ਨੂੰ ਜਿਹੜੇ ਆ ਮਤਲਬ ਬੱਚੇ ਆ ਜਾਂ ਕੋਈ ਵੀ ਮਿਲਦਾ ਉਹਨਾਂ ਨੂੰ ਅਸੀਂ ਦੇਈਦੇ ਆ। ਜਦੋਂ ਦੀ ਭਾਜੀ ਇਹ ਠੰਡ ਪੈਣੀ ਸ਼ੁਰੂ ਹੋਈ ਨਾ ਬਹੁਤ ਜ਼ਿਆਦਾ, ਉਦੋਂ ਤੋਂ ਸ਼ੁਰੂ ਕੀਤਾ ਅਸੀਂ।
ਕੀ ਕੀ ਦਿੰਦੇ ਹੋ ਫਿਰ ਗਰੀਬਾਂ ਨੂੰ ਜਾ ਕੇ?
ਅਸੀਂ ਜਰਾਬਾਂ, ਬੂਟ, ਇਹੋ ਛੋਟੇ ਬੱਚਿਆਂ ਨੂੰ ਬੂਟ ਜਾਂ ਉਹਨਾਂ ਦੇ ਛੋਟੇ ਬੱਚਿਆਂ ਦੇ ਬੂਟ।
ਇੱਕੋ ਹੀ ਜਗ੍ਹਾ ਦਿੱਤੇ ਜਾਂਦੇ ਕਿ ਸ਼ਹਿਰ ਦੇ ਵੱਖ ਵੱਖ ਥਾਂ?
ਨਹੀਂ ਨਹੀਂ, ਸ਼ਹਿਰ ਦੇ ਵੱਖੋ ਵੱਖ ਏਰੀਏ 'ਚ, ਅੱਜ ਅੱਜ ਇੱਥੇ ਆ, ਕੱਲ ਕਿਤੇ ਆ, ਕੱਲ ਕਿਤੇ ਆ, ਏਦਾਂ ਲੱਭ ਲੱਭ ਕੇ ਮਤਲਬ ਕਰੀਦੀ ਆ।
ਤੇ ਜਿਨ੍ਹਾਂ ਨੂੰ ਲੋੜ ਮੰਗਦਾ ਜਿਸ ਤਰ੍ਹਾਂ ਠੰਡ ਬਹੁਤ ਜ਼ਿਆਦਾ ਪੈ ਰਹੀ।
ਜਿਹੜੇ ਲੋੜਵੰਦ ਆ, ਹਾਂਜੀ, ਲੋੜਵੰਦ ਆ ਜਿਹੜੇ ਆਪ ਲੱਭੀ ਦੇ ਆ ਕਿ ਇਹਦੇ ਪੈਰਾਂ 'ਚ ਚੱਪਲਾਂ ਵਾ ਤੇ ਉਹਨੂੰ ਮਤਲਬ ਕਰਕੇ ਆਪਣਾ ਮਤਲਬ ਕਰੀਦਾ ਕੰਮ।
ਕੀ ਕਾਰਨ ਹੈ ਤੁਸੀਂ ਇਹ ਸੋਚਿਆ?
ਸੋਚਿਆ ਭਾਜੀ ਇਹੋ ਹੀ ਆ ਕਿ ਜਿੱਥੇ ਅਸੀਂ ਇੰਨੇ ਮਹਿੰਗੇ ਬੂਟ ਪਾਉਂਦੇ ਆ ਤੇ ਸਾਡੇ ਮਨ 'ਚ ਇਹ ਆ ਕਿ ਯਾਰ ਇੰਨੇ ਮਹਿੰਗੇ ਪਾ ਕੇ ਵੀ ਤੇ ਕੰਮ ਤੇ ਫੇਰ ਬੂਟਾਂ ਦਾ ਉਹੀ ਆ, ਤੇ ਇਹਦੇ ਨਾਲੋਂ ਚੰਗਾ ਕਿ ਜਿਹੜੇ ਅਸੀਂ ਥੋੜੇ ਸਸਤੇ ਲੈ ਲਈਏ ਤੇ ਲੈ ਕੇ ਤੇ ਜਿਹੜੇ ਬੂਟ ਆ ਅਸੀਂ ਉਹ ਥੋੜੇ ਪੈਸੇ ਉਧਰ ਲਾ ਦਈਏ, ਉਹਨਾਂ ਦੇ ਬੂਟ ਲਿਆ ਕੇ ਉਹਨਾਂ ਨੂੰ ਦੇ ਦਈਏ।
ਜਿਹੜੇ ਮੁਖੌਟੇ ਲਾਏ ਇਹਦਾ ਕੀ ਮਤਲਬ ਕੀ ਇਹਦਾ?
ਇਹਦਾ ਇਹੋ ਹੀ ਆ ਕਿ ਜਿਹੜੀ ਸਾਡੀ ਪਛਾਣ ਆ, ਜਿੱਦਾਂ ਅਸੀਂ ਸ਼ਹਿਰ ਦੇ ਵਿੱਚ ਲੋਕਲ ਦਿਨੇ ਵੀ ਘੁੰਮ ਸਕਦੇ ਆ, ਮੁੜ ਕੇ ਇਹ ਮਤਲਬ ਸਾਡਾ ਪਾਉਣ ਦਾ ਇਹ ਰਾਜ ਆ ਤੇ ਮਤਲਬ ਸਾਡਾ ਪਤਾ ਨਾ ਲੱਗੇ ਕਿ ਮੁੰਡੇ ਕਿਹੜੇ ਸੀ, ਕੌਣ ਆ।